ਇਤਿਹਾਸਕ ਮੰਦਿਰ ਚਵਿੰਡਾ ਦੇਵੀ ਵਿਖੇ 10 ਅਕਤੂਬਰ ਨੂੰ ਰਾਮ ਨੌਮੀ ਦਾ ਮੇਲਾ ਬਹੁਤ ਹੀ ਧੂਮਧਾਮ ਅਤੇ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਇਸ ਸੰਬੰਧੀ ਤਹਿਸੀਲ ਕੰਪਲੈਕਸ ਮਜੀਠਾ ਦੇ ਨਵ ਨਿਯੁਕਤ ਨਾਇਬ ਤਹਿਸੀਲਦਾਰ ਸਰਦਾਰ ਜਸਬੀਰ ਸਿੰਘ ਨੇ ਮੇਲੇ ਦੀਆਂ ਤਿਆਰੀਆਂ ਦਾ ਜਾਇਜ਼ਾ ਲੈਣ ਲਈ ਉਹ ਇਤਿਹਾਸਕ ਮੰਦਿਰ ਚਵਿੰਡਾ ਦੇਵੀ ਵਿਖੇ ਪਹੁੰਚੇ। ਨਵ ਨਿਯੁਕਤ ਤਹਿਸੀਲਦਾਰ ਸਰਦਾਰ ਜਸਬੀਰ ਸਿੰਘ ਨੇ ਦੱਸਿਆ ਕਿ ਮੇਲੇ ਵਿੱਚ ਲੱਖਾਂ ਦੀ ਤਾਦਾਦ ਵਿੱਚ ਸ਼ਰਧਾਲੂ ਇਤਿਹਾਸਕ ਮੰਦਿਰ ਵਿਖੇ ਨਤਮਸਤਕ ਹੁੰਦੇ ਹਨ ਅਤੇ ਉਹਨਾਂ ਦੀ ਹਰ ਤਰ੍ਹਾਂ ਦੀ ਸੁੱਖ ਸਹੂਲਤਾਂ ਲਈ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਮੇਲੇ ਵਿੱਚ ਕਿਸੇ ਵੀ ਤਰ੍ਹਾਂ ਦੀ ਸ਼ਰਾਰਤੀ ਅਨਸਰਾਂ ਅਤੇ ਹੁੱਲੜਬਾਜ਼ੀ ਕਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਮੇਲੇ ਵਿੱਚ ਆਉਣ ਲਈ ਸੰਗਤਾਂ ਨੂੰ ਖੁੱਲ੍ਹਾ ਸੱਦਾ ਦਿੱਤਾ। ਇਸ ਮੌਕੇ ਸ਼੍ਰੀ ਬੱਬੂ ਭੰਡਾਰੀ, ਅਮਨ ਕੁਮਾਰ, ਸੁਪਰਵਾਈਜ਼ਰ ਲਵਜੀਤ ਸਿੰਘ ਅਤੇ ਪੱਤਰਕਾਰ ਵਿੱਕੀ ਭੰਡਾਰੀ ਆਦਿ ਹਾਜ਼ਰ ਸਨ। ਚੀਫ ਬਿਊਰੋ ਨਛੱਤਰ ਪੰਧੇਰ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Chawinda Devi.
ਹਾਂਜੀ ਸਰ, ਪਹਿਲਾਂ ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਜੀ ਵਿਕਰਮ ਭੰਡਾਰੀ ਜੀ।
ਹਾਂਜੀ।
ਚਵਿੰਡਾ ਦੇਵੀ ਵਾਸੀ ਹਾਂ ਮੈਂ।
ਸਰ, ਅੱਜ ਤਹਿਸੀਲਦਾਰ ਸਾਹਿਬ ਨੇ ਨਤਮਸਤਕ ਹੋਏ ਜੀ ਮਾਤਾ ਸ਼ਰਾ ਦੇ ਮੰਦਰ ਦੇ ਔਰ ਉਹਨਾਂ ਨੇ ਅਹੁਦਾ ਸਾਂਭਿਆ, ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਬੜੇ ਧੰਨਵਾਦੀ ਹਾਂ ਜੀ ਤਹਿਸੀਲਦਾਰ ਸਾਹਿਬ ਦੇ, ਬੜੀ ਖੁਸ਼ੀ ਹੋਈ ਆ। ਸਭ ਤੋਂ ਵੱਡੀ ਸਾਨੂੰ ਇਹ ਗੱਲ ਵੀ ਇਹ ਪਹਿਲੋਂ ਵੀ ਇੱਥੇ ਰਹਿ ਚੁੱਕੇ ਨੇ, ਇਹਨਾਂ ਨੂੰ ਸਾਰਾ ਇਸ ਬਾਰੇ ਨੌਲੇਜ ਹੈ, ਇਹ ਵਧੀਆ ਪ੍ਰਬੰਧ ਕਰਨਗੇ। ਸਾਰਾ ਜੋ ਵੀ ਮੇਨਟੇਨ ਕਰਨਾ ਮੇਲੇ ਦੇ ਵਿੱਚ, ਲੰਗਰ ਦਾ ਪ੍ਰਬੰਧ, ਪੁਲਿਸ ਦਾ ਪ੍ਰਬੰਧ ਵਧੀਆ ਤਰੀਕੇ ਨਾਲ ਕਰਨਗੇ। ਸਾਨੂੰ ਅੱਗੇ ਵੀ ਕਰਦੇ ਰਹੇ ਆ, ਹੁਣ ਵੀ ਕਰਨਗੇ ਤੇ ਇਸ ਤਰ੍ਹਾਂ ਹੀ ਮਾਤਾ ਰਾਣੀ ਇਹਨਾਂ ਦੀ ਸੇਵਾ ਬਣਾਈ ਰੱਖੇ।
ਤੁਸੀਂ ਪਿੰਡ ਵਾਸੀ ਹੋ ਜੀ, ਪਿੰਡ ਵਾਸੀ ਕਿਸ ਤਰ੍ਹਾਂ ਦਾ ਸਹਿਯੋਗ ਦਿਓਗੇ ਜੀ ਇਹਨਾਂ ਪ੍ਰਤੀ?
ਅਸੀਂ ਇਹਨਾਂ ਕੋਲ ਚਾਹੁੰਦੇ ਹਾਂ ਜੀ, ਪਹਿਲੇ ਤਾਂ ਪੁਲਿਸ ਦਾ ਜੀ ਹੋਣਾ ਚਾਹੀਦਾ, ਜਿਹੜੀ ਭੀੜ ਨੂੰ ਕਾਬੂ ਕਰਨਾ ਉਹ ਇਹਨਾਂ ਦੇ ਹੱਥ ਵੱਸ ਆ। ਹਰ ਇੱਕ ਸੰਗਤ ਮੱਥਾ ਟੇਕ ਸਕੇ ਜੀ। ਅਸੀਂ ਵੀ ਜਿੱਥੇ ਸਾਡੀ ਡਿਊਟੀ ਲਾਉਣਗੇ, ਜਿੱਥੇ ਸਾਡੇ ਪਿੰਡ ਵਾਸੀ ਡਿਊਟੀ ਲਾਉਣਗੇ, ਅਸੀਂ ਵੱਧ ਤੋਂ ਵੱਧ ਸਹਿਯੋਗ ਦੇਵਾਂਗੇ।
ਸੰਗਤ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਸੰਗਤ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਬੜੇ ਪਿਆਰ ਨਾਲ ਆਪਣੇ ਦਰਸ਼ਨ ਕਰਨ ਮਾਤਾ ਜੀ ਦੇ, ਹਰ ਤਰ੍ਹਾਂ ਦਾ ਸਹਿਯੋਗ ਦੇਣ, ਆਪਣਾ ਪ੍ਰਸ਼ਾਸਨ ਦਾ ਸਹਿਯੋਗ ਦੇਣ। ਕਿਸੇ ਤਰ੍ਹਾਂ ਦੀ ਕੋਈ ਦਿਸਦੀ ਆ, ਕੋਈ ਇਹਨਾਂ ਨੂੰ ਉਹਨਾਂ ਕਿਤੇ ਦਿਖਦੀ ਆ, ਉਹ ਪ੍ਰਸ਼ਾਸਨ ਨੂੰ ਦੱਸਣ ਤੇ ਸਹਿਯੋਗ ਦੇਣ ਪ੍ਰਸ਼ਾਸਨ ਦਾ, ਇਹੋ ਬੇਨਤੀ ਕਰਨੀ।
ਠੀਕ ਹੈ।
ਹਾਂਜੀ ਸਰ, ਸਭ ਤੋਂ ਪਹਿਲਾਂ ਆਪਣਾ ਨਾਮ ਤੇ ਆਪਣਾ ਅਹੁਦਾ ਬੋਲਿਓ ਜੀ।
ਨਾਮ ਜਸਵੀਰ ਸਿੰਘ ਸੰਧੂ, ਨਾਇਬ ਤਹਿਸੀਲਦਾਰ ਮਜੀਠਾ।
ਸਰ, ਅੱਜ ਤੁਸੀਂ ਚਾਰਜ ਸਾਂਭਿਆ ਔਰ ਮਾਤਾ ਸ਼ੇਰਾਂ ਵਾਲੀ ਦੇ ਮੰਦਿਰ 'ਚ ਨਤਮਸਤਕ ਹੋਏ ਹੋ, ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਵੈਸੇ ਤਾਂ ਮੈਂ ਨਾਇਬ ਤਹਿਸੀਲਦਾਰ ਮਜੀਠਾ ਚਾਰਜ ਕਾਫੀ ਦਿਨ ਪਹਿਲਾਂ ਲੈ ਲਿਆ ਸੀਗਾ। ਅੱਜ ਮੈਂ ਪਹਿਲੇ ਦਿਨ ਇੱਥੇ ਮੰਦਿਰ 'ਚ ਆਇਆ ਨਵਾਂ ਚਾਰਜ ਲੈਣ, ਕਿਉਂਕਿ ਮੈਂ ਪਹਿਲਾਂ ਵੀ ਇੱਥੇ ਲਗਭਗ ਸਾਲ ਦੇ ਲਗਭਗ ਮੈਂ ਰਿਸੀਵਰ ਰਹਿ ਚੁੱਕਾ। ਦੋ ਮੇਲੇ ਪਹਿਲਾਂ ਮਨਾ ਚੁੱਕੇ ਹਾਂ। ਹੁਣ ਅੱਜ ਆਏ ਆ ਇੱਥੇ, ਦਰਸ਼ਨ ਕੀਤੇ ਆ, ਬੜਾ ਵਧੀਆ ਲੱਗਿਆ।
ਸਰ, ਮੇਲਾ ਆ ਰਿਹਾ ਜੀ, ਕਿਸ ਤਰ੍ਹਾਂ ਦੇ ਪ੍ਰਬੰਧ ਹੋਣਗੇ ਜੀ ਸੰਗਤਾਂ ਵਾਸਤੇ?
ਮੇਲਾ ਬਿਲਕੁਲ ਜੀ ਜਿਸ ਤਰ੍ਹਾਂ ਪਹਿਲਾਂ ਸੀਗੇ, ਸਾਰੇ ਸੰਗਤ ਦੇ ਇਲਾਕੇ ਦੇ ਸਹਿਯੋਗ ਨਾਲ ਜਿਸ ਤਰ੍ਹਾਂ ਪਹਿਲਾਂ ਮਨਾਉਂਦੇ ਉਸ ਤਰ੍ਹਾਂ ਵੱਧ ਚੜ੍ਹ ਕੇ ਮਨਾਵਾਂਗੇ। ਔਰ ਸੰਗਤ ਲਈ ਵਧੀਆ ਪ੍ਰਬੰਧ ਕਰਾਂਗੇ।
ਕਿਹੜੀਆਂ ਪ੍ਰਸ਼ਾਸਨ ਵੱਲੋਂ ਕਿਹੜੀਆਂ ਸਹੂਲਤਾਂ ਦਾ ਖਾਸ ਕਰਕੇ ਖਿਆਲ ਰੱਖਿਆ ਜਾਊਗਾ ਜੀ ਸੰਗਤ ਵਾਸਤੇ?
ਸਹੂਲਤਾਂ ਸਭ ਤੋਂ ਪਹਿਲਾਂ ਤਾਂ ਅਸੀਂ ਇਹ ਦੇਖਾਂਗੇ ਵੀ ਜ਼ਿਆਦਾ ਕਰਾਊਡ ਇਕੱਠਾ ਨਾ ਹੋਵੇ। ਉਹਨਾਂ ਨੂੰ ਭੀੜ ਨੂੰ ਮੇਨਟੇਨ ਕਰਾਂਗੇ। ਉਹਨਾਂ ਪਬਲਿਕ ਵਾਸਤੇ ਜਿਹੜਾ ਲੰਗਰ ਦੀ ਵਿਵਸਥਾ ਚੰਗੀ ਵਧੀਆ ਢੰਗ ਨਾਲ ਕਰਾਂਗੇ। ਤੇ ਅਸੀਂ ਪਬਲਿਕ ਤੋਂ ਵੀ ਸਹਿਯੋਗ ਚਾਹੁੰਦੇ ਹਾਂ ਵੀ ਉਹ ਵੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਸਾਨੂੰ ਸਹਿਯੋਗ ਦੇਣ ਤੇ ਆਪਾਂ ਸਾਰੇ ਰਲ ਮਿਲ ਕੇ ਮੇਲਾ ਮਨਾਵਾਂਗੇ।
ਕੀ ਕਹਿਣਾ ਚਾਹੁੰਦੇ ਹੋ ਜੀ ਸੰਗਤਾਂ ਨੂੰ ਹੋਰ?
ਬਸ ਮੇਰੀ ਤਾਂ ਇਹੀ ਬੇਨਤੀ ਹੈ ਜੀ, ਸਾਰਿਆਂ ਦਾ ਸਾਂਝਾ ਦਰਬਾਰ ਆ, ਆਪਣੇ ਆਉਣ ਤੇ ਆਪਣੀ ਮਨੋਕਾਮਨਾ ਜੋ ਚਾਹੁੰਦੇ ਆ ਉਹ ਆਪਣੀਆਂ ਮੰਗਣ ਤੇ ਪਰਮਾਤਮਾ ਕਿਰਪਾ ਕਰੇਗਾ ਮਹਾਰਾਜ ਤੇ ਆਪੇ ਪੂਰੀਆਂ ਹੋਣਗੀਆਂ ਉਹਨਾਂ ਦੀਆਂ। ਜਿਸ ਤਰ੍ਹਾਂ ਪਹਿਲਾਂ ਆਉਂਦੇ ਵੱਧ ਚੜ੍ਹ ਕੇ ਉੱਦਾਂ ਹੀ ਆਉਣ।
Thank you sir.
ਹਾਂਜੀ।